ਚਿੱਟੀ ਦਾੜ੍ਹੀ ਵਾਲੇ ਨਾਲ ਮੈਂ ਹੱਥ ਨਹੀਂ
ਜਿਹੜੇ ਬੰਦੇ ਖੜੇ ਆ ਟੈਂਟ ਵਾਲੇ ਪਾਸੇ, ਸਾਰਿਆਂ ਨੂੰ ਬੇਨਤੀ ਆ ਮੂਹਰੇ ਅੱਗੇ ਆ ਕੇ।
ਕੁਝ ਕੁ ਦਿਨ ਪਹਿਲਾਂ ਇਲੈਕਸ਼ਨ ਲੜਨ ਵਾਸਤੇ ਭੋਲਾ ਸਿੰਘ ਬਰਾੜ ਨੂੰ ਸਾਰਿਆਂ ਨੇ ਤਿਆਰ ਕਰ ਲਿਆ। ਮੇਰਾ ਖਿਆਲ ਹੈ ਹਲਕੇ ਦੇ ਅੱਧੇ ਕੁ ਪਿੰਡਾਂ ਦੇ ਵਿੱਚ ਪਹੁੰਚ ਸਕੇ ਸੀ ਅਸੀਂ। ਤੇ ਦਸ ਹਜ਼ਾਰ ਵੋਟ ਇਸ ਹਨੇਰੀ ਦੇ ਵਿੱਚ ਵੀ ਭੋਲਾ ਸਿੰਘ ਬਰਾੜ ਲੈ ਗਿਆ। ਅੱਜ ਪ- ਭੋਲਾ ਸਿੰਘ ਬਰਾੜ ਦੇ ਨਾਲ ਹਲਕਾ ਬਾਘਾ ਪੁਰਾਣਾ ਦੇ ਤਕਰੀਬਨ ਪੁਰਾਣੀ ਤੇ ਨਵੀਂ ਟੀਮ ਆ। ਭੋਲਾ ਸਿੰਘ ਬਰਾੜ ਵਰਗਾ ਨੇਤਾ ਸਾਨੂੰ ਦਿਓ ਜੋ ਹਲਕੇ ਦਾ ਹੋਵੇ, ਤਾਂ ਕਿ ਸਾਨੂੰ ਵੀ ਤੁਹਾਡੇ ਨਾਲ ਚੱਲਣਾ ਸੌਖਾ ਹੋ ਜਾਵੇ। ਜਦੋਂ ਹਲਕੇ ਤੋਂ ਬਾਹਰ ਦਾ ਕੋਈ ਨੇਤਾ ਆਉਂਦਾ, ਸਾਨੂੰ ਬਹੁਤ ਸਮੱਸਿਆਵਾਂ ਆਉਂਦੀਆਂ। ਇਹ
ਆਪਾਂ ਇਹਨਾਂ ਨੂੰ ਅਹ, ਉਮੀਦਵਾਰ ਐਲਾਨਿਆ ਸੀ। ਲੋਕਾਂ ਨੇ ਬੜਾ ਉਤਸ਼ਾਹ ਵਿਖਾਇਆ। ਵੜਿੰਗ ਸਾਹਿਬ, ਇਹਨਾਂ ਗੱਲਾਂ ਦੇ ਵਿੱਚ ਕੋਈ ਸ਼ੱਕ ਨਹੀਂ, ਭੋਲਾ ਸਿੰਘ ਨੇ ਬਹੁਤ ਮਿਹਨਤ ਕੀਤੀ ਬੜਾ, ਕਿਉਂਕਿ
ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਸਭ ਤੋਂ ਪਹਿਲਾਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਾਡੇ ਪ੍ਰਧਾਨ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੂੰ ਸਾਡੇ ਗ੍ਰਹਿ ਵਿਖੇ ਪਹੁੰਚਣ ਤੇ ਔਰ ਜੀ ਆਇਆਂ ਕਹਿਣਾ, ਉਹਨਾਂ ਦੇ ਨਾਲ ਸਮੁੱਚੀ ਟੀਮ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦਾਗਾ। ਸਕਾਂ ਮੈਂ ਆਪਣਾ ਸਿਰ ਮਸਤਕ ਤੁਹਾਡੇ ਚਰਨਾਂ ਵਿੱਚ ਨਿਵਾਉਂਦਾ ਹੋਇਆ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਸਾਨੂੰ ਇੰਨਾ ਮਾਣ ਔਰ ਸਤਿਕਾਰ ਔਰ ਪਿਆਰ ਦਿੰਦੇ ਆ। ਅੱਜ ਤੁਹਾਡਾ ਵੱਡੀ ਗਿਣਤੀ ਵਿੱਚ ਇੱਥੇ ਪਹੁੰਚਣ ਤੇ ਜਿੱਥੇ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਦੀ ਸ਼ਾਨ ਵਿੱਚ ਵਾਧਾ ਕੀਤਾ, ਉੱਥੇ ਸੱਤ ਅੱਠ ਫੰਕਸ਼ਨ ਅਟੈਂਡ ਕਰਕੇ ਆਇਆ, ਕਿਉਂਕਿ ਅੱਜ ਕੱਲ੍ਹ ਘਰਾਂ 'ਚ ਵਿਚਾਰਾ ਕਰ ਲੈਂਦੇ ਆ, ਮਰਗ ਦੇ ਭੋਗ ਤੇ ਨਹੀਂ ਜਾਣਾ, ਮਰਗ ਵਾਲੇ ਘਰੇ ਵੀ ਨਹੀਂ ਜਾਣਾ। ਮੈਂ ਉਧਰ ਵੀ ਦੋ ਭੋਗ ਮਰਗ ਵਾਲੇ ਅਟੈਂਡ ਕਰਕੇ ਆ, ਸਾਡੇ ਜਸਪਾਲ ਸਿੰਘ ਸਰਪੰਚ ਦਾ ਬਾਪ ਮਰ ਗਿਆ ਸੀ, ਉੱਥੇ ਵੀ ਜਾ ਕੇ ਆ, ਸਾਡੇ ਰਣਜੀਤ ਸਿੰਘ ਸਰਪੰਚ ਦੀ ਬੇਟੀ ਦਾ ਵਿਆਹ ਸੀ, ਉੱਥੇ ਵੀ ਜਾ ਕੇ ਆ, ਹੋਰ ਵੀ ਪੰਜ ਸੱਤ ਪ੍ਰੋਗਰਾਮ ਅਟੈਂਡ ਕੀਤੇ। ਕਹਿਣ ਦਾ ਭਾਵ ਆ ਵੀ ਮੈਂ ਚੌਵੀ ਘੰਟੇ ਹਮੇਸ਼ਾ ਤੁਹਾਡੀ ਸੇਵਾ 'ਚ ਹਾਜ਼ਰ ਹੁੰਦਾ। ਸੱਤ ਵਜੇ ਇੱਥੇ ਆਪਦੇ ਆ ਕੇ ਦਫ਼ਤਰ ਬਹਿ ਜਾਂਦਾ ਸੁਬਾਹ, ਤੇ ਜੋ ਵੀ ਆਵੇ ਇਹ ਨਹੀਂ ਕਿਸੇ ਨੂੰ ਕਿਤੇ ਵੇਟ ਕਰਨੀ ਪਵੇ ਹੋਵੇ। ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੀ ਗੱਲ ਹੋਈ ਆ, ਉਹ ਮੇਰਾ ਵੀ ਕੋਈ ਮਨ ਨਹੀਂ ਸੀ, ਕਿਉਂਕਿ ਤੁਹਾਡਾ ਦਬਾਅ ਜਾਂ ਪ੍ਰੈਸ਼ਰ ਇੰਨਾ ਪੈ ਗਿਆ ਕਿ ਮੈਨੂੰ ਮਜਬੂਰ ਤੁਹਾਡਾ, ਮੈਂ ਹੁਕਮ ਨਹੀਂ ਮੋੜ ਸਕਿਆ, ਆਪਾਂ ਨੂੰ ਇਲੈਕਸ਼ਨ ਲੜਨਾ ਪਿਆ। ਤੇ ਜੋ ਪੰਜ ਸਾਲ ਜਿਸ ਤਰ੍ਹਾਂ ਆਪਾਂ ਬਿਤਾਏ ਸੀ, ਉਹਦੇ ਬਾਰੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਮੇਰੀ ਆਦਤ ਨਹੀਂ ਕਿਸੇ ਦੇ ਕਿਸੇ ਕਿਸਮ ਦਾ ਚਿੱਕੜ ਸੁੱਟਣਾ। ਭਾਵੇਂ ਆਪਾਂ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਲੜਿਆ, ਮੈਨੂੰ ਇੱਕ ਵੀ ਪਿੰਡ ਦਾ ਬੰਦਾ ਕਹਿ ਦੇਵੇ ਕਿਸੇ ਪਿੰਡ ਦੀ ਸੱਥ ਵਿੱਚ ਜਾ ਕੇ ਮੈਂ ਕਿਸੇ ਦੇ ਕਿਸੇ ਤਰ੍ਹਾਂ ਦੀ ਇਲਜ਼ਾਮਬਾਜ਼ੀ ਲਾਈ ਹੋਵੇ, ਕਿਸੇ ਦੇ ਚਿੱਕੜ ਸੁੱਟਿਆ ਹੋਵੇ, ਕਿਉਂਕਿ ਇਹ ਬਹੁਤ ਛੋਟੀ ਸੋਚ ਹੁੰਦੀ ਆ ਕਿਸੇ ਦੇ ਐਵੇਂ ਚਿੱਕੜ ਸੁੱਟੀ ਜਾਵੇ। ਉਹ ਸਭ ਨੂੰ ਪਤਾ ਹੁੰਦਾ ਕਿ ਭੋਲਾ ਸਿੰਘ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ।
ਤੁਹਾਡਾ ਇੱਕ ਵਾਰ ਸਾਡੇ ਪ੍ਰਧਾਨ ਜੀ ਦਾ, ਸਾਡੀ ਸਮੁੱਚੀ ਲੀਡਰਸ਼ਿਪ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੁਹਾਡਾ ਬਹੁਤ ਬਹੁਤ ਧੰਨਵਾਦ। ਪ੍ਰਧਾਨ ਜੀ ਅੱਜ ਆਪਾਂ ਨੂੰ ਬੇਨਤੀ ਕਰਨ ਆਏ ਆ, ਹੁਕਮ ਕਰਨ ਆਏ ਆ ਕਿ ਤੁਸੀਂ ਮੁੜ ਘਰ ਵਾਪਸੀ ਕਰੋ। ਉਹ ਤੁਹਾਡਾ ਸਾਰਿਆਂ ਨਾਲ ਰਾਏ ਮਸ਼ਵਰਾ ਕਰਕੇ ਆਪਾਂ ਦੁਬਾਰਾ ਆਪਣੀ ਪਾਰਟੀ ਦੀ।
ਤੁਹਾਡਾ ਬਹੁਤ ਬਹੁਤ ਤੇ ਤੁਸੀਂ ਇੰਨੇ ਬਾਘੇ ਪੁਰਾਣੇ ਦੇ ਲੋਕਾਂ ਦੇ ਮੈਨੂੰ ਦਰਸ਼ਨ ਕਰਾਏ। ਸਿਆਣੇ ਕਹਿੰਦੇ ਕਿ ਜੇ ਸੰਗਤ ਦੇ ਦਰਸ਼ਨ ਹੋ ਜਾਣੇ, ਸਤਸੰਗ ਹੀ ਹੋ ਜਾਂਦਾ ਜੀ। ਔਰ ਸਾਨੂੰ ਵੀ ਚਾਅ ਚੜ੍ਹ ਜਾਂਦਾ, ਜਿਸ ਦਿਨ ਅਸੀਂ ਲੋਕਾਂ ਨੂੰ ਨਾ ਮਿਲੀਏ, ਉਹਦੇ ਐ ਲੱਗਦਾ ਕਿ ਫੇਲ ਜੇ ਹੋ ਗਏ। ਸੰਗਤ ਵਾਹਵਾ ਬੈਠੀ ਹੋਵੇ, ਉਹਦੇ ਤਾਂ ਐ ਸਰੂਰ ਬਣ ਜਾਂਦਾ ਵੀ ਬਣ ਗਈ ਗੱਲ ਅੱਜ ਪੂਰੇ ਲੋਕ। ਜੇ ਕਿਤੇ ਬੰਦਾ ਠੰਡਾ ਨਹੀਂ ਆਇਆ ਕੋਈ ਜਾਂ ਦੱਸਿਆ ਨਹੀਂ, ਤੇ ਆਪਦੇ ਆਪ ਨੂੰ ਮਹਿਸੂਸ ਕਰੀਦਾ ਕਿ ਜਿਵੇਂ ਰਾਜਨੀਤਿਕ ਤੌਰ ਤੇ ਫੇਲ ਹੋ ਗਏ, ਕਿਉਂਕਿ ਰਾਜਨੀਤਿਕ ਬੰਦੇ ਦੀ ਜਿਹੜੀ ਕਮਾਈ ਹੈ ਜਾਂ ਖੁਰਾਕ ਹੈ, ਉਹ ਲੋਕ ਹਨ। ਜਦੋਂ ਲੋਕ ਜਾਣੋਂ ਹਟ ਜਾਂਦੇ ਆ ਜਾਂ ਲੋਕ ਪਿਆਰ ਨਹੀਂ ਕਰਦੇ, ਫਿਰ ਰਾਜਨੀਤਿਕ ਵਿਅਕਤੀ ਅੰਦਰ ਹੀ ਅੰਦਰ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ। ਔਰ ਤੁਸੀਂ ਕਈ ਵਾਰੀ ਕਹਾਵਤਾਂ ਬਣੀਆਂ, ਲੋਕ ਕਹਿੰਦੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੈ ਬਈ, ਇਹ ਛਿਆਨਵੇਂ ਸਤਾਨਵੇਂ ਦੇ ਹੋ ਗਏ, ਕਹਿੰਦੇ ਯਾਰ ਉਹੋ ਜਿਹਾ ਹੀ ਪਿਆ ਅਖੀਰਲੇ ਸਮੇਂ ਤੱਕ। ਉਹ ਨਸ਼ਾ ਸੀ, ਜਦੋਂ ਦੁਬਾਰੇ ਜਵਾਨ ਹੋ ਜਾਂਦਾ ਸੀ ਬੰਦਾ, ਜਦੋਂ ਫੇਰ ਜਿੱਤ ਜਾਂਦਾ ਸੀ ਤੇ ਫੇਰ ਜਨਤਾ ਆਉਂਦੀ ਸੀ। ਬੰਦਿਆਂ ਦੀ ਜਿਹੜੀ ਮਾਇਆ ਹੈ ਨਾ, ਇਹ ਸਭ ਤੋਂ ਵੱਡੀ ਮਾਇਆ ਹੈ। ਕੋਈ ਕਿਸੇ ਦੇ ਘਰੇ ਚਾਹ ਪੀਣ ਨਹੀਂ ਜਾਂਦਾ, ਕੋਈ ਕਿਸੇ ਦੇ ਕੋਲੇ ਸਮਾਂ ਨਹੀਂ ਕਿਸੇ ਦੇ ਘਰੇ ਚਾਹ ਪੀਣ ਦਾ, ਪਾਣੀ ਪੀਣ ਦਾ। ਇਹ ਮੋਹ ਪ੍ਰੇਮ ਹੁੰਦਾ ਹੈ। ਸੋ ਇਹ ਮੋਹ ਪ੍ਰੇਮ ਜਿਹੜਾ ਮਿਲਿਆ ਸਮਾਧ ਭਾਈ ਸਾਹਿਬ, ਜ਼ਰੂਰੀ ਨਹੀਂ ਕਿ ਐਮਐਲਏ ਬਣ ਕੇ ਹੀ ਮੋਹ ਪ੍ਰੇਮ ਹੁੰਦਾ ਹੈ। ਮੈਂ ਤਾਂ ਬਥੇਰੇ ਲੋਕ ਵੇਖੇ, ਮੁੱਖ ਮੰਤਰੀ ਲੈਵਲ ਦੇ ਲੋਕ ਵੇਖੇ ਹੈ, ਤੁਸੀਂ ਵੀ ਵੇਖੇ ਹੈ। ਐਮਐਲਏ ਬਣਨਾ ਬੜਾ ਸੌਖਾ ਹੈ, ਮੰਤਰੀ ਬਣਨਾ ਬੜਾ ਸੌਖਾ ਹੈ, ਲੇਕਿਨ ਲੋਕਾਂ ਦਾ ਜਿੱਤ ਦਿਲ ਜਿੱਤਣਾ, ਕਿਉਂਕਿ ਤਿੰਨ ਚਾਰ ਲੜਦੇ ਆ, ਕਈ ਵਾਰੀ ਬੰਦਾ ਤਿਕੜਮਬਾਜ਼ੀ ਲਾ ਕੇ ਜਿੱਤ ਜਾਂਦਾ ਹੈ। ਲੋਕਾਂ ਦਾ ਦਿਲ ਜਿੱਤਣਾ ਤੇ ਬਿਨਾਂ ਤਾਕਤ ਤੋਂ ਵੀ ਲੋਕਾਂ ਦੇ ਵਿੱਚ ਮਤਲਬ ਕਿ ਪਿਆਰ ਦੇਣਾ ਜਾਂ ਉਹਨਾਂ ਦਾ ਪਿਆਰ ਮਿਲਣਾ, ਮੈਂ ਸਮਝਦਾ ਕਿ ਇਹ ਇੱਕ ਲੀਡਰ ਦੀ ਕੁਆਲਿਟੀ ਹੈ ਜਿਹਨੂੰ ਸਾਰੇ ਲੋਕ ਸਲਾਹੁਣ। ਨਹੀਂ ਤਾਂ ਦੋ ਦੋ ਵਾਰੀ ਦੇ ਮੁੱਖ ਮੰਤਰੀ ਹੋ ਜਾਂਦਾ, ਇੱਕ ਵਾਰੀ ਦਾ ਮੁੱਖ ਮੰਤਰੀ ਹੁੰਦਾ, ਦੋ ਵਾਰੀ ਦਾ ਐਮਐਲਏ ਹੋ ਜਾਂਦਾ, ਲੋਕ ਗਾਲਾਂ ਕੱਢਦੇ ਆ, ਅਗਲਾ ਕਹਿੰਦਾ ਚੋਰ ਚੱਲੇ, ਅਗਲਾ ਕਹਿੰਦਾ ਲੁਟੇਰਾ ਚੱਲੇ। ਸੋ ਇਹ ਤੁਹਾਡੇ ਵਿਰਸੇ ਚ ਆਇਆ, ਜ਼ਰੂਰੀ ਨਹੀਂ ਵੀ ਐਮਐਲਏ ਬਣ ਕੇ ਇਹ ਚੀਜ਼ਾਂ ਵਿਰਸੇ ਚ ਆਉਂਦੀਆਂ। ਸੱਚੇ ਪਾਤਸ਼ਾਹ ਤੁਹਾਡੇ ਤੁਹਾਡੇ ਤੇ ਕਿਰਪਾ ਕੀਤੀ ਹੈ ਕਿ ਤੁਹਾਨੂੰ ਲੋਕ ਪਿਆਰ ਕਰਨਗੇ। ਸੋ ਮੈਂ ਇਸ ਗੱਲ ਦੀ ਤੁਹਾਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਅੱਜ ਦੇ ਜ਼ਮਾਨੇ 'ਚ ਜਿੱਥੇ ਤਿੰਨ ਮਿੰਟਾਂ 'ਚ ਲੋਕ ਵਫਾਦਾਰੀ ਬਦਲਦੇ ਆ, ਤਿੰਨ ਮਿੰਟਾਂ 'ਚ ਲੋਕ ਉਧਰਲੇ ਘਰੇ ਹੋ ਗਏ, ਉਧਰਲੇ ਘਰੇ ਹੋ ਗਏ, ਫੇਰ ਵੀ ਸੱਚੇ ਪਾਤਸ਼ਾਹ ਦੀ ਤੁਹਾਡੇ ਤੇ ਕਿਰਪਾ ਹੈ ਕਿ ਤੁਹਾਨੂੰ ਇੰਨੇ ਲੋਕਾਂ ਦਾ ਪਿਆਰ ਮਿਲ ਰਿਹਾ ਤੇ ਹਜੇ ਤਾਂ ਇਹ ਇੱਕ ਦਿਨ ਦੇ ਵਕਫੇ ਤੇ।
ਸੋ ਬਹੁਤਾ ਆ ਕਹਿੰਦੇ ਚੀਮਾ ਸਾਹਿਬ ਕਹਿੰਦੇ ਗਲਵੱਕੜੀ ਪਾ ਲਓ, ਮੈਂ ਤਾਂ ਪਾਏ ਦਾ ਇਰਾਦਾ ਬਣਾਉਂਗਾ। ਤੁਸੀਂ ਬੜੇ ਚਲਾਕ ਹੋ, ਉਦੋਂ ਪਹਿਲਾਂ ਹੀ ਟੋਹੀ ਜਾਂਦੇ ਨੇ। ਕੋਈ ਮੈਂ ਤਾਂ ਕਿਹਾ ਵੀ ਕਹਿੰਦੇ ਜੱਫੀ ਪਾ ਲਓ, ਜੱਫੀ ਵੀ ਪਾ ਲਈ। ਫੇਰ ਕਹਿੰਦੇ ਮੈਂ ਸਲਾਹ ਕਰਕੇ ਦੱਸਾਂਗਾ। ਸੋ ਪਿਆਰ ਹੋਣਾ ਚਾਹੀਦਾ ਜੀ, ਰਾਜਨੀਤਿਕ ਚੀਜ਼ਾਂ ਅੱਗੇ ਪਿੱਛੇ ਚੱਲਦੀਆਂ ਰਹਿੰਦੀਆਂ। ਸੋ ਤੁਸੀਂ ਸਭ ਜਾਣਦੇ ਹੋ ਕਿਸ ਪ੍ਰਕਾਰ ਦਾ ਪੰਜਾਬ ਦੇ ਅੰਦਰ ਮਾਹੌਲ ਹੈ। ਮੈਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹਣਾ, ਅੱਜ ਤੁਸੀਂ ਬਹੁਤ ਲੋਕ ਆਏ ਹੋਏ ਹੋ ਕਿ ਕਈ ਵਾਰੀ ਮਜ਼ਾਕ ਦੇ ਵਿੱਚ ਪੰਜਾਬ ਦੇ ਲੋਕ ਬੜੇ ਭਾਵੁਕ ਲੋਕ ਹੈ, ਉਤਾਵਲੇ ਲੋਕ ਹੈ, ਉਤੇਜਿਤ ਲੋਕ ਹੈ, ਨੌਜਵਾਨ ਬੜਾ ਉਤੇਜਿਤ ਹੈ। ਜੇ ਤਾਂ ਮੈਂ ਵੀਡੀਓ ਇੱਥੇ ਹੁਣ ਚੰਗੀ ਤਰ੍ਹਾਂ ਏਦਾਂ ਬੋਲੂੰਗਾ ਤਾਂ ਵੀਡੀਓ ਦਸ ਹਜ਼ਾਰ ਬੰਦਾ ਵੇਖੂਗਾ। ਜੇ ਮੈਂ ਹੁਣੇ ਗਾਲਾਂ ਕੱਢੂੰਗਾ, ਕਿਸੇ ਨੂੰ ਕਹੂੰਗਾ ਕਮੀਨਾ ਫਲਾਂ ਇਹ ਉਹ, ਉਹ ਜ਼ਿਆਦਾ ਚੱਲੂ। ਹਾਲਾਂਕਿ ਇਹ ਹੋਣਾ ਚਾਹੀਦਾ ਵੀ ਚੰਗੀ ਵੀਡੀਓ ਜ਼ਿਆਦਾ ਚੱਲੇ ਜਿਹਦੇ 'ਚ ਇੱਜ਼ਤ ਮਾਨ ਤੇ ਤਲੀਮ ਤੇ ਤਹਿਜ਼ੀਬ ਹੈ। ਪਰ ਅੱਜ ਕਰੀਏ ਕੀ, ਅੱਜ ਉਹ ਵੀਡੀਓ ਜ਼ਿਆਦਾ ਚੱਲਦੀ ਹੈ ਜਿਹਦੇ 'ਚ ਮਾਵਾਂ ਦੀਆਂ, ਭੈਣਾਂ ਦੀਆਂ ਤੇ ਕਿਸੇ ਨੂੰ ਜ਼ਿਆਦਾ ਨਿੰਦਿਆ ਹੋਵੇ। ਸੋ ਸਾਡੇ ਵਰਗੀ ਹੁਣ ਜਿਹੜੇ ਪਦਵੀ ਤੇ ਅਸੀਂ ਬੈਠੇ ਹਾਂ ਔਰ ਉਮਰ ਦੇ ਮੁਤਾਬਕ ਪੰਤਾਲੀ ਸਾਲਾਂ ਦਾ ਹੋ ਗਿਆ, ਇਹ ਕੋਈ ਜਵਾਕ ਮਤ ਜਾਂ ਸ਼ੋਰ ਮਤ ਤਾਂ ਨਹੀਂ ਹੈ ਕੰਮ। ਸਾਨੂੰ ਹਮੇਸ਼ਾ ਚਾਹੇ ਆਪਣਾ ਵਿਰੋਧੀ ਹੈ, ਉਹਨੂੰ ਤਲੀਮ ਤੇ ਤਹਿਜ਼ੀਬ ਦੇ ਨਾਲ ਸਾਨੂੰ ਗੱਲ ਕਰਨੀ ਚਾਹੀਦੀ। ਪਰ ਲੋਕ ਉਹ ਚੇਂਜ ਉਤੇਜਨਾ ਚ ਹੈ ਪੰਜਾਬ ਦਾ ਨੌਜਵਾਨ। ਤੁਸੀਂ ਵੀ ਇਹਦੇ ਉੱਤੇ ਕੰਮ ਕਰਨਾ ਹੈ, ਤੁਸੀਂ ਵੀ ਸਮਝਾਉਣਾ ਇਹ ਉਤੇਜਨਾ ਸੀਗਾ ਪੰਜਾਬ ਦਾ ਨੌਜਵਾਨ ਤੇ ਅੱਜ ਬਦਲਾਅ ਦੀ ਸਰਕਾਰ ਆ ਗਈ ਹੈ। ਸਾਰੇ ਦੇਸ਼ ਦੇ ਵਿੱਚ ਸਾਰੇ ਦੇਸ਼ ਵਿੱਚ ਆਮ ਆਦਮੀ ਪਾਰਟੀ ਦੇ ਕਿਤੇ ਐਮਪੀ ਨਹੀਂ ਬਣੇ ਸੀ, ਲੇਕਿਨ ਪੰਜਾਬ 'ਚ ਚਾਰ ਐਮਪੀ ਜਿੱਤ ਗਏ ਸੀ ਆਪਣੇ। ਸਾਧੂ ਸਿੰਘ ਨੂੰ ਕਿਸੇ ਨੇ ਵੇਖਿਆ ਨਹੀਂ ਸੀ ਫਰੀਦਕੋਟ ਦੇ ਨੂੰ, ਤੇ ਸਾਢੇ ਤਿੰਨ ਲੱਖ ਵੋਟਾਂ ਦੇ ਨਾਲ ਜਿਤਾਤਾ। ਮੈਨੂੰ ਦੱਸੋ ਫਾਇਦਾ ਕੀ ਹੋਇਆ? ਡਾਕਟਰ ਮਨਮੋਹਨ ਸਿੰਘ ਦੇਸ਼ ਦਾ ਪ੍ਰਧਾਨ ਮੰਤਰੀ ਸੀਗਾ, ਇੱਕ ਸਿੱਖ ਦੇਸ਼ ਦਾ ਪ੍ਰਧਾਨ ਮੰਤਰੀ ਸੀ, ਤੇ ਤੁਸੀਂ ਸਾਧੂ ਸਿੰਘ ਨੂੰ ਜਿਤਾਉਣ ਦਾ ਇੱਕ ਵਾਰੀ ਕੰਮ ਕੀਤਾ ਲੋਕਾਂ ਨੇ, ਕਿਉਂਕਿ ਇਹ ਅੱਜ ਜੇ ਦੇਸ਼ ਦਾ ਸਿੱਖ ਪ੍ਰਧਾਨ ਮੰਤਰੀ ਹੁੰਦਾ ਤਾਂ ਅੱਜ ਸਿੱਖਾਂ ਦੀ ਪੱਗ ਵਾਲੇ ਵਿਅਕਤੀ ਨੂੰ ਖਾਲਿਸਤਾਨ ਨਾ ਕਿਹਾ ਜਾਂਦਾ। ਕਲਕੱਤੇ 'ਚ ਸਾਡਾ ਇੱਕ ਨੌਜਵਾਨ ਅਫਸਰ, ਚਾਰ ਦਿਨਾਂ ਦੀ ਗੱਲ ਹੈ, ਆਈਪੀਐਸ ਅਫਸਰ, ਮੋਢੇ ਤੇ ਸ਼ੇਰ ਲੱਗਿਆ, ਦੋ ਭਾਜਪਾ ਦੀਆਂ ਔਰਤਾਂ ਪ੍ਰਦਰਸ਼ਨ ਕਰ ਰਹੀਆਂ ਸਨ।
ਤੇ ਉਹ ਰੋਕ ਰਿਹਾ ਸੀ ਵੀ ਅੱਗੇ ਨਾ ਜਾਇਓ, ਪੁਲਿਸ ਨੇ ਦਾ ਕੰਮ ਹੈ। ਉਹ ਕਹਿੰਦੀ ਤੂੰ ਖਾਲਿਸਤਾਨੀ, ਵੀਡੀਓ ਆਈ ਹੈ। ਪੱਗ ਵਾਲੇ ਵਿਅਕਤੀ ਨੂੰ ਖਾਲਿਸਤਾਨ ਦਾ ਪੂਰੇ ਹਿੰਦੁਸਤਾਨ ਚ ਦਰਜਾ ਦੇਤਾ, ਕਲਕੱਤੇ ਚ ਇੱਕ ਬੁੜੀ ਕਹਿ ਰਹੀ ਹੈ। ਇਹ ਕਿਹਨੇ ਕੀਤਾ ਕੰਮ? ਇਹ ਭਾਜਪਾ ਦੀ ਦੇਣ ਹੈ। ਕਿਤੇ ਪੱਗ ਵਾਲੇ ਨੂੰ ਵੇਖ ਕੇ ਦੁਨੀਆ ਰੁਕ ਜਾਂਦੀ ਸੀ, ਉਹ ਪੱਗ ਵਾਲਾ ਖੜਾ, ਇਹ ਆਪਣੀ ਹਿਫਾਜ਼ਤ ਕਰੂਗਾ, ਅੱਜ ਸਾਨੂੰ ਇਹ ਦਰਜਾ ਦਿੱਤਾ। ਉਹ ਉਹਨੇ ਕਿਹਾ ਕਿ ਮੈਂ ਪੱਗ ਬੰਨੀ ਹੈ, ਇਹਦਾ ਮਤਲਬ ਤੂੰ ਖਾਲਿਸਤਾਨੀ ਕਹਿ ਰਹੀ ਹੈ। ਲੇਕਿਨ ਲੋਕਾਂ ਨੇ ਸਰਦਾਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਜਿਹਨੇ ਕਾਲੇ ਕਾਨੂੰਨ ਨਹੀਂ ਲੈ ਕੇ ਆਂਦੇ ਸੀ, ਜਿਹਨੇ ਚੁਹੱਤਰ ਹਜ਼ਾਰ ਕਰੋੜ ਰੁਪਇਆ ਮਾਫ ਕੀਤਾ ਸੀ, ਲੋਕ ਕਹਿੰਦੇ ਸੱਤਰ ਸਾਲਾਂ 'ਚ ਕਾਂਗਰਸ ਨੇ ਕੀ ਕੀਤਾ? ਅੱਜ ਦਸ ਸਾਲ ਹੋ ਗਏ ਮੋਦੀ ਦੀ ਸਰਕਾਰ ਹੈ, ਕਿਸੇ ਇੱਕ ਰੁਪਇਆ ਕਿਸਾਨ ਦਾ ਮਾਫ ਨਹੀਂ ਹੋਇਆ। ਉੱਤੇ ਕਾਲੇ ਕਾਨੂੰਨ ਲਾ ਕੇ ਸੱਤ ਸੌ ਕਿਸਾਨ ਬਾਰਡਰ ਤੇ ਮਰਵਾ ਲਿਆ, ਸੱਤ ਸੌ ਕਿਸਾਨ ਮਰਿਆ। ਫੇਰ ਮੋਦੀ ਸਾਹਿਬ ਨੇ ਜਿੱਦ ਛੱਡੀ ਕਿ ਮੈਂ ਕਾਨੂੰਨਾਂ ਨੂੰ ਬਰਖਾਸਤ ਕਰ ਦਿੰਦਾ, ਨਵੇਂ ਸਿਰਿਓਂ ਵਾਪਸ ਨਹੀਂ ਲੈਂਦਾ, ਬਰਖਾਸਤ ਕਰ ਦਿੰਦਾ। ਤੇ ਅੱਜ ਬਾਰਡਰ ਬਣਾਤਾ ਪਾਕਿਸਤਾਨ ਦਾ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ, ਮੁੰਡੇ ਮਾਰਤੇ। ਅੱਜ ਮੁੰਡੇ ਮਰੇ ਨੂੰ ਚਾਰ ਦਿਨ ਹੋ ਗਏ, ਕੋਈ ਪਰਚਾ ਨਹੀਂ ਦਰਜ ਕੀਤਾ। ਤਿੰਨ ਸੌ ਦੋ ਦਾ ਬੰਦਾ ਗੋਲੀ ਨਾਲ ਮਰਿਆ। ਜੇ ਕੁੱਤਾ ਮਰ ਜੇ ਮੇਰੀ ਕਾਰ ਥੱਲੇ ਆ ਕੇ ਜਾਂ ਗੋਲੀ ਮੈਂ ਮਾਰ ਦਿਆਂ ਤੁਹਾਡੇ ਕੁੱਤੇ ਨੂੰ, ਤੁਸੀਂ ਮੇਰੇ ਤੇ ਮੁਕੱਦਮਾ ਦਰਜ ਕਰਾ ਸਕਦੇ ਹੋ ਵੀ ਮੇਰਾ ਇਹਨੇ ਪਾਲਤੂ ਕੁੱਤਾ ਮਾਰਤਾ। ਇੱਕੀ ਸਾਲਾਂ ਦਾ ਪੁੱਤ ਮਰ ਗਿਆ ਤੇ ਹਜੇ ਪੰਜਾਬ 'ਚ ਹਾਹਾਕਾਰ ਨਹੀਂ ਹੋਈ। ਹੋ ਕਹਿੰਦੇ ਵੀ ਇਹ ਹਰਿਆਣੇ ਦੀ ਜੂਹ 'ਚ ਮਰ ਗਿਆ, ਹੁਣ ਬਹਾਨਾ ਬਣਾ ਲਿਆ। ਭਾਈ ਹਰਿਆਣੇ 'ਚ ਜਾ ਕੇ ਜੇ ਪੰਜਾਬ ਦਾ ਬੰਦਾ ਮਰ ਜਾਏ ਫੇਰ ਪਰਚਾ ਦਰਜ ਨਹੀਂ ਹੋਊਗਾ? ਜੇ ਕਲਕੱਤੇ ਜਾ ਕੇ ਪੰਜਾਬ ਦਾ ਬੰਦਾ ਮਰ ਜਾਏ, ਇੱਥੋਂ ਰੇਲ ਗੱਡੀ ਤੇ ਗਿਆ ਤੇ ਕਿਸੇ ਨੇ ਉਹਦੀ ਗੋਲੀ ਮਾਰਤੀ, ਉਹ ਪਰਚਾ ਦਰਜ ਨਹੀਂ ਹੋਊਗਾ? ਹਜੇ ਤੱਕ ਪਰਚਾ ਦਰਜ ਨਹੀਂ ਹੋਇਆ। ਉਹ ਪ੍ਰਿਤਪਾਲ ਸਿੰਘ ਨੂੰ ਕੁੱਟਿਆ, ਮਾਰਿਆ, ਲੱਤਾਂ ਤੋੜੀਆਂ, ਲੈ ਗਏ, ਉਹ ਵਾਪਸ ਆ ਗਏ। ਉਹ ਮੈਂ ਗੱਲ ਸੁਣਾਉਂਦਾ ਸੀ, ਮਜੀਠੀਆ ਉਹਨਾਂ ਨਾਲ ਗੱਲ ਕਰ ਰਿਹਾ ਸੀ, ਮਜੀਠੀਆ ਸਾਹਿਬ ਹਰਿਆਣੇ ਦੇ ਗ੍ਰਹਿ ਮੰਤਰੀ ਨਾਲ, ਜਿਹੜਾ ਗ੍ਰਹਿ ਮੰਤਰੀ ਨੇ ਬਾਰਡਰ ਬਣਾਇਆ ਪਿਆ, ਜਿਹਦੇ ਕਹਿਣ ਤੇ ਲੱਤਾਂ ਤੋੜੀਆਂ। ਮੈਂ ਕਿਹਾ ਤੁਸੀਂ ਕਹਿ ਰਹੇ ਹੋ ਵੀ ਗ੍ਰਹਿ ਮੰਤਰੀ ਨਾਲ ਗੱਲ ਕੀਤੀ, ਮੁੰਡੇ ਨੂੰ ਵਾਪਸ ਲਿਆਂਦਾ, ਤੇ ਕਮ ਸੇ ਕਮ ਗ੍ਰਹਿ ਮੰਤਰੀ ਨਾਲ ਗੱਲ ਇਹ ਵੀ ਕਰਦੇ ਵੀ ਇਹ ਲੱਤਾਂ ਤੋੜੀਆਂ ਕਿਉਂ ਤੇਰੀ ਪੁਲਿਸ ਨੇ? ਸੋ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਤੇ ਸਾਡੇ ਲੋਕ ਬੜੀ ਜਲਦੀ ਝਾਂਸੇ ਚ ਆ ਕੇ ਮੰਨਦੇ ਜਾ ਰਹੇ। ਮੈਂ ਗੱਲ ਕਰ ਰਿਹਾ ਸੀ ਬਦਲਾਵ ਦੀ। ਬਾਨਵੇਂ ਸੀਟਾਂ ਆਈਆਂ, ਚੌੜ ਚੌੜ ਚ ਬਣਾਤਾ ਪੰਜਾਬ ਦੇ ਲੋਕਾਂ ਨੇ। ਕੀ ਵੇਖ ਲੈਨੇ ਯਾਰ, ਕੀ ਫਰਕ ਪੈਂਦਾ, ਇੱਕ ਵਾਰੀ ਇਹਨਾਂ ਨੂੰ ਵੀ ਮੌਕਾ ਦਿਓ। ਸਰਦਾਰ ਜੀ, ਇੱਕ ਵਾਰੀ ਮੌਕਾ ਦੇਣ ਨਾਲ ਪੱਚੀ ਸਾਲ ਪੰਜਾਬ ਪਿੱਛੇ ਚਲਾ ਜਾਂਦਾ ਹੈ, ਕਿਸੇ ਦਾ ਕੱਖ ਨਹੀਂ ਜਾਣਾ।
ਪੰਜਾਬ ਸਿਰ ਤੁਸੀਂ ਕਹਿੰਦੇ ਯਾਰ ਸਾਨੂੰ ਕੀ ਹੈ, ਕਰਜ਼ਾ ਹੋ ਗਿਆ ਤਾਂ ਛਿਆਹਠ ਹਜ਼ਾਰ ਕਰੋੜ ਰੁਪਈਆ ਹੋ ਗਿਆ। ਉਦਾਹਰਣ ਹੈ, ਹਰੇਕ ਬੰਦੇ ਦੀ ਇਹ ਸੋਚ ਹੈ, ਮੇਰੇ ਅੱਗੇ ਰੌਲਾ ਪਾਉਂਦਾ ਵੀ ਇੰਨਾ ਕਰਜ਼ਾ ਲੈ ਲਿਆ। ਤੁਸੀਂ ਕਹਿੰਦੇ ਯਾਰ ਫੇਰ ਕੀ ਹੈ, ਲੈ ਲਿਆ ਤਾਂ ਸਾਡਾ ਕੀ ਗਿਆ, ਸਾਡਾ ਤਾਂ ਬੈਂਕ ਵਧੀਆ ਚੱਲੀ ਜਾਂਦਾ, ਤੁਹਾਡਾ ਬੈਂਕ ਨਹੀਂ ਵਧੀਆ ਚੱਲਦਾ। ਅੱਜ ਪੰਜਾਬ ਤੇ ਸਵਾ ਤਿੰਨ ਲੱਖ ਕਰੋੜ ਰੁਪਏ ਦੇ ਤਕਰੀਬਨ ਕਰਜ਼ਾ ਹੋ ਗਿਆ। ਜਿੱਦੇ ਸਰਦਾਰ ਜੀ ਇਹ ਛੇ ਲੱਖ ਕਰੋੜ ਹੋ ਗਿਆ ਨਾ, ਸੜਕ ਦੀ ਮੁਰੰਮਤ ਨਹੀਂ ਹੋਣੀ, ਸਮਾਧ ਭਾਈ ਤੋਂ ਟੁੱਟੇ ਰੋੜਿਆਂ ਵਾਲੀ ਤੇ ਜਾਇਆ ਕਰੋਗੇ, ਹਸਪਤਾਲ 'ਚ ਕੂਚੀ ਨਹੀਂ ਵੱਜਣੀ, ਮੁੰਡਿਆਂ ਨੂੰ ਤਨਖਾਹਾਂ ਨਹੀਂ ਆਉਣੀਆਂ, ਪੁਲਿਸ ਮੁਲਾਜ਼ਮ ਨੂੰ ਤਨਖਾਹ ਨਹੀਂ ਮਿਲਣੀ, ਜੇ ਨਾ ਮਿਲੀ ਤਾਂ ਪੁਲਿਸ ਮੁਲਾਜ਼ਮ ਰਾਖੀ ਕਾਹਤੋਂ ਕਰੂਗਾ, ਮਾਸਟਰਾਂ ਨੂੰ ਤਨਖਾਹ ਨਹੀਂ ਮਿਲਦੀ, ਸ਼ਹਿਰਾਂ 'ਚ ਸੀਵਰੇਜ ਦਾ ਪਾਣੀ ਤਰਦਾ ਫਿਰੂਗਾ ਕਿਉਂਕਿ ਸੀਵਰੇਜ ਵਾਲਿਆਂ ਨੂੰ ਨਹੀਂ ਮਿਲਣੀ। ਜਦੋਂ ਛੇ ਲੱਖ ਕਰੋੜ ਰੁਪਇਆ ਹੋ ਗਿਆ, ਫਿਰ ਜਿੰਨੀ ਸਾਡੀ ਆਮਦਨ ਹੋਊਗੀ ਓਨਾ ਸਾਨੂੰ ਵਿਆਜ ਭਰਨਾ ਪੈਣਾ। ਸਮਝੋ ਮੇਰੀ ਗੱਲ। ਹੁਣ ਪੰਜਾਂ ਸਾਲਾਂ ਬਾਅਦ ਸੜਕ ਦੀ ਮੁਰੰਮਤ ਹੋਣੀ ਹੈ, ਫਿਰ ਪੰਦਰਾਂ ਸਾਲਾਂ ਬਾਅਦ ਸੜਕ ਦੀ ਮੁਰੰਮਤ ਹੋਣੀ ਹੈ। ਉਹਦਾ ਕਾਰਨ ਹੈ ਜਦੋਂ ਘਰੇ ਪੈਸੇ ਨਹੀਂ, ਆਪਾਂ ਰੰਗ ਉਦੋਂ ਕਰਾਉਣੇ ਆ ਜਦੋਂ ਸਾਡੇ ਕੋਲ ਪੈਸੇ ਹੋਣ। ਕਹਿੰਦੇ ਯਾਰ ਨਵੀਆਂ ਟੂਟੀਆਂ ਲਾ ਦੇ, ਨਵਾਂ ਰੰਗ ਬਾਲ ਕਰ ਦੇ। ਜੇ ਪੰਜਾਬ ਇਸੇ ਤਰ੍ਹਾਂ ਖੋਖਲਾ ਹੁੰਦਾ ਰਿਹਾ, ਮੁੰਡੇ ਕਹਿੰਦੇ ਯਾਰ ਫੇਰ ਕੀ ਹੋ ਗਿਆ, ਕਰਜ਼ਾ ਹੋ ਗਿਆ। ਬਾਪੂ ਕਹਿੰਦਾ ਯਾਰ ਫੇਰ ਕੀ ਹੋ ਗਿਆ, ਵੋਟ ਤਾਂ ਐਤਕੀ ਯਾਰ ਨਵੇਂ ਨੂੰ ਪਾ ਦੇ। ਕਰਜ਼ਾ ਕਾਂਗਰਸ ਨੇ ਵੀ ਲਿਆ, ਕਰਜ਼ਾ ਅਕਾਲੀਆਂ ਨੇ ਵੀ ਲਿਆ। ਅਸੀਂ ਪੰਜਾਂ ਸਾਲਾਂ 'ਚ ਸੱਤਰ ਕਰੋੜ ਰੁਪਇਆ, ਸੱਤਰ ਹਜ਼ਾਰ ਕਰੋੜ ਰੁਪਇਆ ਲਿਆ। ਇਹ ਮਾਂ ਦੇ ਸ਼ੇਰਾਂ ਨੇ ਛਿਆਹਠ ਹਜ਼ਾਰ ਕਰੋੜ ਦੋ ਸਾਲਾਂ 'ਚ ਹੀ ਟਪਾਤਾ ਹੈ। ਕਰਜ਼ਾ ਲੈਣਾ ਪੈਣਾ ਜਦੋਂ ਕੰਮ ਚਲਾਉਣਾ, ਕਿਉਂਕਿ ਸਾਰਾ ਕੁਝ ਤਾਂ ਵੰਡਤਾ, ਆ ਵੀ ਵੰਡਤਾ, ਆ ਵੀ ਵੰਡਤਾ, ਸਮਾਨ ਹੈ ਨਹੀਂ, ਕੋਈ ਜੇਬ ਚੋਂ ਥੋੜੀ ਦਿੰਦਾ। ਉਹ ਮੁੰਡਾ ਮਰ ਗਿਆ, ਕਹਿੰਦੇ ਭਗਵੰਤ ਮਾਨ ਜੀ ਮੈਂ ਕਰੋੜ ਰੁਪਇਆ ਦੇਤਾ। ਉਹ ਕਰੋੜ ਰੁਪਇਆ ਦਿੱਤਾ ਕਿੱਥੋਂ, ਇਹ ਤੁਹਾਨੂੰ ਪਤਾ ਹੈ? ਕਰੋੜ ਰੁਪਇਆ ਜਿਹੜਾ ਤੁਸੀਂ ਰਜਿਸਟਰੀ ਕਰਾਉਣੇ ਹੋ, ਅਸੀਂ ਸਟੈਂਪ ਡਿਊਟੀ ਲਾਉਣੇ ਆ ਸਟਾਮਾਂ ਦੀ, ਉਹ ਪੈਸੇ ਇਕੱਠੇ ਹੁੰਦੇ ਆ, ਬਿਜਲੀ ਦੇ ਪੈਸੇ ਇਕੱਠੇ ਹੁੰਦੇ ਆ, ਸ਼ਰਾਬ ਚੋਂ ਪੈਸੇ ਇਕੱਠੇ ਹੁੰਦੇ ਆ, ਰੋਡ ਟੈਕਸ ਇਕੱਠਾ ਹੁੰਦਾ। ਇਹ ਤੁਹਾਡਾ ਪੈਸਾ ਭਾਵੇਂ ਪੰਜ ਕਰੋੜ ਦੇ ਦਿਓ ਕਿਸਾਨ ਨੂੰ, ਇਹ ਕੋਈ ਅਹਿਸਾਨ ਥੋੜੀ ਕੀਤਾ ਹੈ। ਚੰਗਾ ਹੋ ਗਿਆ ਦੇਤਾ, ਮੈਂ ਇਹ ਨਹੀਂ ਕਹਿੰਦਾ ਕਿਉਂ ਦਿੱਤਾ, ਪਰ ਮੇਰੇ ਕਹਿਣ ਦਾ ਮਤਲਬ ਸਰਕਾਰ ਨੇ ਕਿਸੇ ਪ੍ਰਕਾਰ ਦਾ ਅਹਿਸਾਨ ਨਹੀਂ ਕੀਤਾ। ਚਾਹੀਦਾ ਪਰਚਾ ਦਰਜ ਕਰਨਾ, ਪਰਚਾ ਦਰਜ ਕੀਤਾ ਨਹੀਂ ਤੇ ਲੋਕਾਂ ਨੂੰ ਕਿਹਾ ਵੇਖੋ ਵੀ ਮੈਂ ਕਰੋੜ ਰੁਪਇਆ ਦਿੱਤਾ। ਯਾਰ ਸਾਡੀ ਸਰਜ਼ਮੀਨ ਤੇ ਆ ਕੇ ਪੰਜਾਬ ਦੇ ਵਿੱਚ ਗੋਲੀਆਂ ਮਾਰਦੇ ਆ, ਅੱਖਾਂ ਕੱਢਤੀਆਂ, ਲੱਤਾਂ ਤੋੜਤੀਆਂ, ਸਾਡੇ ਬੰਦਿਆਂ ਦੇ ਬਿਆਨ ਲੈ ਕੇ, ਐਮਐਲਆਰ ਰਿਪੋਰਟ ਲੈ ਕੇ ਪਰਚਾ ਦਰਜ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਇੱਕ ਪਰਚਾ ਨਹੀਂ ਦਰਜ ਕੀਤਾ। ਜਾਂ ਕੋਰਟ ਜਾਵੇ, ਤੁਸੀਂ ਐਮਐਲਆਰ ਲੈ ਕੇ ਪਰਚਾ ਦਰਜ ਕਰ ਦਿਓ ਤੇ ਅੱਗੇ ਚਲਾਨ ਪੇਸ਼ ਕਰ ਦਿਓ, ਕੋਰਟ ਫੈਸਲਾ ਕਰ ਦੂਗੀ ਕੀ ਹੁੰਦਾ। ਇਹੀ ਕਿਸਾਨਾਂ ਦੀ ਮੰਗ ਹੈ। ਹੋਰ ਕਿਸਾਨ ਕੀ ਭਾਲਦੇ? ਕਿਸਾਨ ਕਹਿੰਦਾ ਮੇਰਾ ਮਾਲ ਹੈ ਐਮਐਸਪੀ ਤੋਂ ਥੱਲੇ ਨਾ ਵਿਕੇ, ਜਿਹੜਾ ਸਰਕਾਰੀ ਭਾਅ ਹੈ ਤੋਂ ਥੱਲੇ ਨਾ ਵਿਕੇ, ਭਾਵੇਂ ਪ੍ਰਾਈਵੇਟ ਲੈ ਲੇ ਭਾਵੇਂ ਕੋਈ ਲੈ ਲੇ, ਪਰ ਥੱਲੇ ਨਾ ਵਿਕੇ। ਆਪਣੀ ਇਹੀ ਮੰਗ ਹੈ।
ਉਹ ਠੀਕ ਹੈ ਯਾਰ, ਉਹ ਚੰਦ ਕਿਸਾਨ, ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਜਿਹੜੇ ਬਾਰਡਰ ਤੇ ਬੈਠੇ ਆ। ਕਈ ਬੰਦਾ ਪਰੇਸ਼ਾਨ ਹੁੰਦਾ ਹੈ, ਕੋਈ ਮੰਦਾ ਵੀ ਕਹਿੰਦਾ ਉਹਨਾਂ ਨੂੰ, ਪਰ ਜੇ ਕਿਸਾਨ ਨਾ ਨਾ ਰਿਹਾ, ਸ਼ੈਲਰ ਨਹੀਂ ਚੱਲਣਾ। ਜੇ ਕਿਸਾਨ ਨਾ ਰਿਹਾ, ਆੜ੍ਹਤ ਵੀ ਨਹੀਂ ਚੱਲਣਾ। ਜੇ ਕਿਸਾਨ ਮਰ ਗਿਆ ਤਾਂ ਪੈਲਸ ਵੀ ਨਹੀਂ ਚੱਲਣਾ। ਮੈਂ ਐਤਕੀ ਪੁੱਛਿਆ ਕਿ ਵਿਆਹ ਬੜੇ ਸੀ, ਮੈਂ ਕਿਹਾ ਯਾਰ ਵਿਆਹ ਕਿਉਂ ਇੰਨੇ?
ਭੋਲਾ ਸਿੰਘ ਬਰਾੜ ਦੇ ਨਾਲ ਆਓ। ਹੁਣ ਰਹੀ ਗੱਲ ਕਾਂਗਰਸ ਦੀ।